ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਬਹੁਤ ਹੀ ਖਾਸ ਆਪਾਂ ਗੱਲ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਇੱਥੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਗੂਗਲ ਪੇ ਰਾਹੀਂ ਬਹੁਤ ਸਾਰਾ ਪਿਆਰ ਬਖਸ਼ਿਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਸਾਡੀਆਂ ਗੱਲਾਂ ਨੂੰ ਸੁਣ ਕੇ ਸਮਝਦੇ ਹੋ ਤੇ ਅਮਲ ਕਰਦੇ ਹੋ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ, ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਮੇਨ ਗੇਟ ਵਿੱਚ ਚਿਰਾਗ ਦਾ ਰੌਸ਼ਨ ਕਰਨਾ ਤੇ ਇਹ ਕਿਉਂ ਕੀਤਾ ਜਾਂਦਾ ਹੈ, ਸੋ ਕੀ ਕੀ ਲਾਭ ਮਿਲਦੇ ਹੈ ਇਹਨਾਂ ਤੋਂ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਜਿਨ੍ਹਾਂ ਤੱਕ ਵੀ ਇਹ ਮੈਸੇਜ ਪਹੁੰਚਿਆ ਹੋਇਆ ਹੈ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਜੀ। ਸੋ ਜੇਕਰ ਕੋਈ ਅੱਜ ਰੂਹ ਇਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਇੱਥੇ ਜੋ ਪਹਿਲੀ ਕਮੈਂਟ ਹੈ ਪਹਿਲਾਂ ਆਪਾਂ ਉਹ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਪਹਿਲਾਂ ਮੈਂ ਮੂਲ ਮੰਤਰ ਦਾ ਜਾਪ ਕਰਦਾ ਸੀ, ਹੁਣ ਕਲਮਾ ਪੜ੍ਹਦਾ ਹਾਂ, ਕੋਈ ਦਿੱਕਤ ਤਾਂ ਨਹੀਂ? ਸੋ ਦੇਖੋ ਜੀ, ਪਹਿਲੀ ਤਾਂ ਗੱਲ ਇੱਥੇ ਇਹ ਹੈ ਕਿ ਸ਼ਬਦ ਇੱਕ ਹੀ ਕਰ ਲਿਆ ਜਾਵੇ ਤਾਂ ਬਹੁਤ ਵੱਡੀ ਗੱਲ ਹੈ। ਸੋ ਬਾਕੀ ਜੇਕਰ ਮੂਲ ਮੰਤਰ ਕਰਦੇ ਹੋ ਇਹ ਵੀ ਚੰਗੀ ਗੱਲ ਹੈ, ਕਲਮਾ ਪੜ੍ਹਦੇ ਹੋ ਇਹ ਤੁਹਾਡੇ ਮਨ ਦੀ ਇੱਛਾ ਹੈ ਕਿ ਤੁਸੀਂ ਕਿਹੜਾ ਸ਼ਬਦ ਜਪਣਾ ਚਾਹੁੰਦੇ ਹੋ। ਸੋ ਕਲਮਾ ਵੀ ਪੜ੍ਹ ਸਕਦੇ ਹਾਂ, ਜਦੋਂ ਦਰਬਾਰ ਵਿੱਚ ਸੇਵਾ ਕਰਨ ਬਹਿੰਦੇ ਹਾਂ ਅਤੇ ਉਦੋਂ ਆਪਾਂ ਕਲਮਾ ਪੜ੍ਹ ਲਈਦਾ ਪੀਰਾਂ ਫਕੀਰਾਂ ਦਾ। ਫਿਰ ਜੇਕਰ ਗੁਰੂ ਦੇ ਕੋਲੋਂ ਕੋਈ ਨਾਮ ਸ਼ਬਦ ਮਿਲਿਆ ਹੋਇਆ ਤਾਂ ਉਹ ਨਾਮ ਸ਼ਬਦ ਦਾ ਹੀ ਵੈਸੇ ਜਾਪ ਕਰਨਾ ਚਾਹੀਦਾ ਆ। ਉਹ ਆਪੋ ਆਪਣੇ ਮਨ ਦੀ ਇੱਛਾ ਹੈ ਕਿ ਅਸੀਂ ਕਿੰਨੇ ਸ਼ਬਦ ਕਰ ਸਕਦੇ, ਕਿਉਂਕਿ ਸ਼ਬਦ ਤਾਂ ਇੱਕ ਹੀ ਨਹੀਂ ਕੀਤਾ ਜਾਂਦਾ। ਸੋ ਜੇਕਰ ਇੱਕ 'ਤੇ ਮਨ ਟਿਕਾ ਲਿਆ ਤਾਂ ਉਹਦੇ 'ਚੋਂ ਹੀ ਸਭ ਕੁਛ ਮਿਲ ਜਾਣਾ ਹੈ। ਜੇਕਰ ਮੂਲ ਮੰਤਰ 'ਚ ਸਮਝ ਲਿਆ ਕਿ ਪੀਰ ਵੀ ਰਾਜੀ ਹੋ ਜਾਣੇ ਆ, ਸਾਰੇ ਫਰਿਸ਼ਤੇ ਰਾਜੀ ਹੋ ਜਾਣੇ, ਤਾਂ ਉਹਦੇ ਵਿੱਚ ਹੀ ਤੁਹਾਨੂੰ ਸਭ ਕੁਛ ਮਿਲ ਜਾਣਾ। ਸਿਰਫ ਇੱਕ ਸੋਚ ਟਿਕਾਉਣ ਦੀ ਜ਼ਰੂਰਤ ਹੈ। ਸੋ ਜਦੋਂ ਸਾਡੀ ਸੋਚ ਇੱਕ ਥਾਂ ਟਿਕ ਜਾਂਦੀ ਹੈ ਤੇ ਫਿਰ ਸਭ ਸ਼ਬਦ ਸਿੱਧ ਹੋ ਜਾਂਦੇ ਨੇ। ਇੰਨਾ ਹੈ ਕਿ ਜੇਕਰ ਗੁਰ ਧਾਰਨਾ ਨਹੀਂ ਕੀਤੀ ਹੋਈ, ਨਾਮ ਸ਼ਬਦ ਕਿਤਿਓਂ ਵੀ ਨਹੀਂ ਮਿਲਿਆ ਹੋਇਆ, ਤਾਂ ਫਿਰ ਅਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਸੋ ਕੋਈ ਵੀ ਸ਼ਬਦ ਘੱਟ ਪਾਵਰ ਦਾ ਨਹੀਂ ਹੁੰਦਾ, ਪਾਵਰ ਇੱਕ ਬਰਾਬਰ ਹੀ ਆ ਜੇਕਰ ਅਸੀਂ ਉਹਨੂੰ ਸਮਝ ਲਈਏ। ਸੋ ਜੇਕਰ ਗੁਰ ਧਾਰਨਾ ਨਹੀਂ ਤਾਂ ਮੂਲ ਮੰਤਰ ਕਰ ਸਕਦੇ ਹਾਂ, ਕੋਈ ਕਲਮਾ ਚੰਗਾ ਲੱਗਦਾ, ਮਨ ਨੂੰ ਲੱਗਦਾ ਹੈ ਤੇ ਉਹ ਵੀ ਪੜ੍ਹ ਸਕਦੇ ਹਾਂ। ਬਾਕੀ ਜਿਸ ਦਿਨ ਗੁਰੂ ਧਾਰਨਾ ਹੋ ਗਈ ਫਿਰ ਇੱਕ ਸ਼ਬਦ 'ਤੇ ਹੀ ਧਿਆਨ ਦੇਣਾ ਚਾਹੀਦਾ ਹੈ ਜੀ। ਸੋ ਬਾਕੀ ਤੁਹਾਡੇ ਮਨ ਦੀ ਜੋ ਇੱਛਾ ਭਾਵਨਾ ਹੈ ਉਹ ਖੁਦ ਦੇਖ ਲੈਣਾ। ਵੈਸੇ ਇੱਥੇ ਆਪਾਂ ਇਸ ਲਈ ਕਲੀਅਰ ਕਰ ਦਈਦਾ ਕਿ ਇੱਕ ਚੀਜ਼ ਨੂੰ ਫੜ ਲਓਗੇ ਤਾਂ ਜ਼ਿੰਦਗੀ ਵਿੱਚ ਸੁੱਖ ਪਾਓਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋ ਗੱਦੀ ਦਰਬਾਰ ਵਿੱਚ ਰੱਖੀ ਜਾਂਦੀ ਆ ਕਿ ਉਸ 'ਤੇ ਬੈਠਣਾ ਚਾਹੀਦਾ ਹੈ ਕਿ ਨਹੀਂ? ਸੋ ਦੇਖੋ ਜੀ, ਗੱਦੀ ਜੇਕਰ ਘਰ ਵਿੱਚ ਲੱਗੀ ਹੋਈ ਹੈ, ਜੱਦੀ ਦਰਬਾਰ ਹੈ, ਬਜ਼ੁਰਗ ਦੀ ਗੱਦੀ ਹੈ, ਤਾਂ ਉਸ ਗੱਦੀ 'ਤੇ ਉਹ ਇਨਸਾਨ ਬੈਠ ਸਕਦਾ ਜਿਹਨੂੰ ਹੁਕਮ ਹੋ ਜਾਂਦਾ ਆ, ਜਿਹਨੂੰ ਉਹ ਆਪ ਸੇਵਾ ਲਈ ਚੁਣ ਲੈਂਦੇ ਆ। ਜਿਹੜੇ ਇਨਸਾਨ ਕੋਲ ਗੱਦੀ ਦਾ ਸ਼ਬਦ ਹੈ, ਖੁਦ ਸੇਵਾ ਜਿਹਦੀ ਲੱਗ ਚੁੱਕੀ ਆ ਕਿ ਇਹੀ ਇਨਸਾਨ ਸੇਵਾ ਮੂਹਰੇ ਹੋ ਕੇ ਕਰ ਸਕਦਾ, ਪਰਿਵਾਰ 'ਚੋਂ ਇੱਕ ਨੂੰ ਚੁਣ ਲੈਂਦੇ ਆ ਜਿਸ ਘਰ ਗੱਦੀ ਹੋਵੇ। ਸੋ ਉਸ ਇਨਸਾਨ ਦਾ ਹੀ ਜ਼ਿਆਦਾ ਸੇਵਾ ਵੱਲ ਧਿਆਨ ਜਾਵੇਗਾ। ਫਿਰ ਇੱਕ ਸ਼ਬਦ ਸੁਪਨੇ ਰਾਹੀਂ ਹੀ ਦੱਸ ਜਾਂਦੇ ਆ ਕਿ ਆ ਗੱਦੀ 'ਤੇ ਬਹਿ ਕੇ ਕੀਤਾ ਜਾਵੇ। ਸੋ ਫਿਰ ਉਹ ਇਨਸਾਨ ਗੱਦੀ 'ਤੇ ਬੈਠ ਕੇ ਉਹ ਸ਼ਬਦ ਨੂੰ ਪੜ੍ਹ ਸਕਦਾ। ਆਮ ਖਾਸ ਜੇਕਰ ਕੋਈ ਕਹੀਏ ਕਿ ਗੱਦੀ 'ਤੇ ਬੈਠ ਜਾਵੇ, ਇਸ ਤਰ੍ਹਾਂ ਨਹੀਂ ਬੈਠ ਸਕਦਾ। ਸੋ ਗੱਦੀ 'ਤੇ ਉਹ ਇਨਸਾਨ ਬੈਠ ਸਕਦਾ ਜਿਹਨੂੰ ਪਿੱਛੋਂ ਹੁਕਮ ਹੋ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੇਕਰ ਪੀਰਾਂ ਦੇ ਵਸਤਰ ਬਦਲਣੇ ਹੋਣ ਤਾਂ ਕੀ ਢੋਲ ਦੇ ਨਾਲ ਹੀ ਬਦਲੇ ਜਾਂਦੇ ਜਾਂ ਵੈਸੇ ਹੀ ਰੱਖ ਸਕਦੇ? ਸੋ ਇਹ ਤੁਹਾਡੇ ਮਨ ਦੀ ਇੱਛਾ ਹੈ ਕਿ ਤੁਸੀਂ ਢੋਲ ਦੇ ਨਾਲ ਕੋਈ ਵੀ ਰਸਮ ਕਰਨੀ ਚਾਹੁੰਦੇ ਹੋ ਜਾਂ ਫਿਰ ਵੈਸੇ ਹੀ ਕਰਨੀ ਚਾਹੁੰਦੇ ਹੋ। ਸੋ ਜਿਸ ਤਰ੍ਹਾਂ ਤੁਹਾਡਾ ਮਨ ਟਿਕਦਾ ਉਸੇ ਹਿਸਾਬ ਨਾਲ ਤੁਸੀਂ ਕਰਮ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ। ਜੇਕਰ ਮਨ ਕਰਦਾ ਹੈ ਕਿ ਅਸੀਂ ਢੋਲ ਦੇ ਨਾਲ ਹੀ ਇਹ ਰਸਮਾਂ ਕਰਨੀਆਂ ਤਾਂ ਤੁਸੀਂ ਢੋਲ ਦੇ ਨਾਲ ਵੀ ਕਰ ਸਕਦੇ ਆ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਲਿਖਦੇ ਨੇ ਕਿ ਝੋਲੀ ਕਿਸ ਜਗ੍ਹਾ 'ਤੇ ਹੋਣੀ ਚਾਹੀਦੀ ਆ, ਯਾਨੀ ਕਿ ਕਿੱਥੇ ਕਿੱਦਾਂ ਰੱਖਣੀ ਹੈ। ਸੋ ਝੋਲੀ ਹਮੇਸ਼ਾ ਹੀ ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਖੁੰਡੀ ਦੇ ਨਾਲ ਤੁਸੀਂ ਲਟਕਾ ਸਕਦੇ ਆ, ਜਾਂ ਫਿਰ ਇੱਕ ਕਿੱਲ ਗੱਡ ਕੇ ਤੁਸੀਂ ਦਰਬਾਰ ਦੇ ਵਿੱਚ ਝੋਲੀ ਚਿਮਟਾ ਰੱਖਿਆ ਹੋਇਆ ਅਤੇ ਉਹਦੇ ਕੋਲ ਝੋਲੀ ਟੰਗ ਦੇਵੋ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀ ਵੀਡੀਓ ਡੇਲੀ ਸੁਣਦੇ ਹਾਂ, ਦੇਖਦੇ ਹਾਂ ਅਤੇ ਜੋ ਤੁਸੀਂ ਕਹਿੰਦੇ ਹੋ ਅਸੀਂ ਯਕੀਨ ਰੱਖ ਕੇ ਕਰਦੇ ਹਾਂ, ਤੁਸੀਂ ਸਾਨੂੰ ਬਹੁਤ ਵਧੀਆ ਲੱਗਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਇਹ ਸਮਾਂ ਕੱਢਦੇ ਹੋ ਜੀ ਸਾਡੇ ਲਈ। ਸੋ ਇੱਥੇ ਇਹਨਾਂ ਦਾ ਇੱਕ ਹੋਰ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਸਾਨੂੰ ਬਹੁਤ ਦੇਰ ਪਹਿਲਾਂ ਇੱਕ ਬਾਬਾ ਜੀ ਨੇ ਦੱਸਿਆ ਸੀ ਕਿ ਕਦੇ ਨਾ ਕਦੇ ਤੁਹਾਡੇ 'ਤੇ ਚੌਂਕੀ ਆਉਣੀ ਆ, ਅਤੇ ਸਾਨੂੰ ਬਹੁਤ ਡਰ ਲੱਗਦਾ ਜਦੋਂ ਅਸੀਂ ਦੂਸਰੇ ਨੂੰ ਵੀ ਇਸ ਤਰ੍ਹਾਂ ਦੇਖ ਲੈਂਦੇ ਹਾਂ ਕਿ ਕਿਸੇ 'ਤੇ ਚੌਂਕੀ ਆਈ ਹੋਈ ਆ, ਅਤੇ ਅਸੀਂ ਚਾਹੁੰਦੇ ਹਾਂ ਕਿ ਸਿੰਪਲ ਹੀ ਜਿਵੇਂ ਸੇਵਾ ਕਰਦੇ, ਚਿਰਾਗ ਬੱਤੀ ਕਰਦੇ, ਇੱਦਾਂ ਹੀ ਸੇਵਾ ਲੈਣ। ਸੋ ਦੇਖੋ ਜੀ, ਇਹ ਤੁਹਾਡੀ ਸੋਚ 'ਤੇ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਸੇਵਾ ਪਸੰਦ ਕਰਦੇ ਹੋ, ਤੁਸੀਂ ਆਪਣੇ ਮੁਰਸ਼ਿਦ ਨੂੰ ਕਿਸ ਰੂਪ ਵਿੱਚ ਦੇਖਣਾ ਚਾਹੁੰਦੇ ਹੋ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਪਾਉਣਾ ਚਾਹੁੰਦੇ, ਉਹਨਾਂ ਦੀ ਸੇਵਾ ਕਰਨੀ ਚਾਹੁੰਦੇ। ਸੋ ਜਿਸ ਤਰ੍ਹਾਂ ਦੇ ਤੁਹਾਡੇ ਬਚਨ ਹੋਣਗੇ ਉਵੇਂ ਹੀ ਮਾਲਕ ਰਾਜੀ ਹੋ ਜਾਂਦਾ। ਜੇਕਰ ਤੁਸੀਂ ਹਰ ਰੋਜ਼ ਇਹ ਅਰਦਾਸ ਕਰੋਗੇ ਕਿ ਸਾਨੂੰ ਇਸ ਤਰੀਕੇ ਦੇ ਨਾਲ ਦਰਸ਼ਨ ਦੀਦਾਰ ਦਿਓ, ਅਸੀਂ ਇਸ ਰੂਪ ਵਿੱਚ ਤੁਹਾਨੂੰ ਮੰਨਣਾ ਹੈ, ਅਤੇ ਉਹਦੇ ਵਿੱਚ ਹੀ ਉਹ ਰਾਜੀ ਹੋ ਜਾਂਦੇ ਆ। ਸੋ ਆਪਣਾ ਮਨ ਟਿਕਾ ਕੇ ਵਿਸ਼ਵਾਸ ਰੱਖ ਕੇ ਅਰਦਾਸ ਕਰਨੀ ਚਾਹੀਦੀ ਹੈ ਜੀ। ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ ਉਸੇ ਰੂਪ ਵਿੱਚ ਉਸੇ ਤਰੀਕੇ ਦੇ ਨਾਲ ਉਹ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਜਾਣਗੇ। ਸੋ ਜੇਕਰ ਤੁਸੀਂ ਬਚਨ ਕਰ ਲਓਗੇ ਕਿ ਸਾਨੂੰ ਇਸ ਰੂਪ ਵਿੱਚ ਜਾਂ ਇਸ ਤਰੀਕੇ ਦੇ ਨਾਲ ਆਸ਼ੀਰਵਾਦ ਨਾ ਦਿਓ, ਬਲਕਿ ਜਿਸ ਤਰ੍ਹਾਂ ਅਸੀਂ ਚਾਹੁੰਦੇ ਉਸ ਤਰ੍ਹਾਂ ਤੁਸੀਂ ਸੇਵਾ ਕਬੂਲ ਕਰੋ, ਤੇ ਉਸੇ ਢੰਗ ਨਾਲ ਸੇਵਾ ਕਬੂਲ ਕਰ ਲੈਂਦਾ। ਇਹ ਤੁਹਾਡੇ ਬਚਨਾਂ 'ਤੇ ਹੈ ਕਿ ਤੁਸੀਂ ਕਿਸ ਤਰ੍ਹਾਂ ਬਚਨ ਕਰਦੇ ਹੋ, ਸੇਵਾ ਕਰਦੇ ਹੋ। ਸੋ ਬਹੁਤ ਵਧੀਆ ਗੱਲ ਹੈ ਕਿ ਇਸ ਢੰਗ ਨਾਲ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ। ਜਿਹੜਾ ਇਨਸਾਨ ਇਸ ਸੋਚ ਨੂੰ ਅਪਣਾ ਲੈਂਦਾ ਹੈ ਕਿ ਅਸੀਂ ਇਸ ਢੰਗ ਨਾਲ ਸੇਵਾ ਕਰਨੀ, ਉਹਨੂੰ ਫਿਰ ਬਹੁਤ ਕੁਝ ਮਿਲ ਜਾਂਦਾ ਹੈ। ਗੁਪਤ ਜੋ ਸੇਵਾ, ਗੁਪਤ ਗੱਲਾਂ ਨੂੰ ਰੱਖਣਾ ਜਾਂ ਪਰਦੇ ਵਿੱਚ ਰਹਿਣਾ, ਸੋ ਕਈ ਹੁੰਦੇ ਨੇ, ਚਾਹੁੰਦੇ ਨੇ ਕਿ ਅਸੀਂ ਪਰਦਾ ਇਹ ਚੱਕ ਹੋ ਜਾਵੇ, ਜ਼ਾਹਰ ਹੋ ਜਾਵੇ ਮਾਲਕ। ਸੋ ਉਹ ਵੀ ਉਹਨਾਂ ਦਾ ਪਿਆਰ ਹੁੰਦਾ ਹੈ, ਕੋਈ ਗਲਤ ਗੱਲ ਨਹੀਂ, ਕਿਉਂਕਿ ਜਦੋਂ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਹੋਵੇ ਤਾਂ ਬਹੁਤ ਕੁਝ ਇਨਸਾਨ ਮਹਿਸੂਸ ਕਰਨਾ ਚਾਹੁੰਦਾ ਆ, ਉਹਦੀ ਲਹਿਰ ਵਿੱਚ ਰਹਿਣਾ ਚਾਹੁੰਦਾ ਹੈ ਕਿ ਇਹ ਮਾਲਕ ਦਾ ਰੰਗ ਚੜ੍ਹੇ ਅਤੇ ਦੁਨੀਆਂ ਦੀ ਪਰਵਾਹ ਨਹੀਂ ਕਰਦਾ। ਸੋ ਉਹ ਵੀ ਆਪਣੀ ਥਾਂ ਸਹੀ ਨੇ, ਪਰ ਜਿਹੜੇ ਇਸ ਤਰ੍ਹਾਂ ਸੋਚਦੇ ਨੇ ਕਿ ਅਸੀਂ ਇਹ ਪਰਦੇ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਇਸ ਤਰ੍ਹਾਂ ਸੇਵਾ ਕਰਨੀ ਆ, ਸੋ ਫਿਰ ਜਦੋਂ ਅਸੀਂ ਸੇਵਾ ਇਸ ਢੰਗ ਨਾਲ ਕਰਦੇ ਹਾਂ ਤਾਂ ਫਿਰ ਪਰਦੇ ਦੇ ਵਿੱਚ ਬਹੁਤ ਕੁਛ ਪਰਮਾਤਮਾ ਦਿਖਾਉਂਦਾ ਹੈ ਅਤੇ ਬਹੁਤ ਕੁਝ ਦਿੰਦਾ ਵੀ ਹੈ ਜੀ। ਸੋ ਹੁਣ ਵੀਡੀਓ ਵੱਡੀ ਹੋ ਚੁੱਕੀ ਹੈ ਅਤੇ ਇਸ ਲਈ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਮੇਨ ਮੁੱਖ ਦੇ ਵਿੱਚ ਚਿਰਾਗ ਜੋ ਰੋਸ਼ਨ ਕਰਦੇ ਨੇ ਉਹ ਕਿਉਂ ਕੀਤਾ ਜਾਂਦਾ? ਕਈ ਐਤਵਾਰ ਦਾ ਕਰਦੇ, ਕਈ ਮੰਗਲਵਾਰ, ਸ਼ਨੀਵਾਰ, ਜ਼ਿਆਦਾ ਤੱਕ ਇਹਨਾਂ ਦਿਨਾਂ 'ਤੇ ਚਿਰਾਗ ਰੋਸ਼ਨ ਕੀਤਾ ਜਾਂਦਾ ਆ ਦਰਵਾਜ਼ੇ ਵਿੱਚ, ਯਾਨੀ ਗੇਟਾਂ ਵਿੱਚ। ਸੋ ਕਾਰਨ ਕੀ ਹੈ ਇਹਦਾ ਕਰਨ ਦਾ ਅਤੇ ਕਰਨਾ ਕਿਉਂ ਜ਼ਰੂਰੀ ਹੈ? ਸੋ ਕਈਆਂ ਨੂੰ ਤਾਂ ਲੱਗਦਾ ਹੈ ਕਿ ਸ਼ਾਇਦ ਇਹਦੇ ਨਾਲ ਪਹਿਰਾ ਫਿਰਕਾ ਜ਼ਿਆਦਾ ਰਹਿੰਦਾ ਹੈ, ਕਿਉਂਕਿ ਮੇਨ ਦਰਵਾਜ਼ੇ ਵਿੱਚ ਪਹਿਰਾ ਹੋ ਗਿਆ ਅਤੇ ਆਪੇ ਹੀ ਘਰ ਵਿੱਚ ਵੀ ਪਹਿਰਾ ਮਾਲਕ ਦਾ ਹੋ ਜਾਂਦਾ। ਸੋ ਜਿਨ੍ਹਾਂ ਦੇ ਘਰ ਵਿੱਚ ਵੈਸੇ ਦਰਬਾਰ ਬਣੇ ਹੋਏ ਆ, ਉਸ ਘਰ 'ਚ ਤਾਂ ਹਮੇਸ਼ਾ ਹੀ ਪਹਿਰਾ ਫਿਰਕਾ ਰਹਿੰਦਾ, ਇੱਦਾਂ ਦੀਆਂ ਚੀਜ਼ਾਂ ਚੱਲਦੀਆਂ ਨਹੀਂ। ਸੋ ਕਈ ਕਈ ਵਾਰ ਕੀਲ ਕਰਵਾ ਦਿੰਦੇ ਆ, ਕਿਸੇ ਦੇ ਗੇਟਾਂ ਵਿੱਚ ਕੀਲ ਕਰਾ ਦਿੱਤੀ ਕਿ ਇਹਨਾਂ ਦੇ ਅੰਦਰ ਪਹਿਰਾ ਨਾ ਜਾਵੇ, ਸੋ ਇਹ ਸੇਵਾ ਕਰਦੇ, ਇਹਨਾਂ ਦੀ ਸੇਵਾ ਕਬੂਲ ਨਾ ਹੋਵੇ। ਸੋ ਗੇਟਾਂ ਵਿੱਚ ਕੀਲ ਕਰ ਦਿੱਤੀ ਜਾਂਦੀ ਹੈ ਅਤੇ ਉਹ ਕੀਲ ਨੂੰ ਤੋੜਨ ਲਈ ਸਭ ਤੋਂ ਜ਼ਿਆਦਾ ਸੌਖਾ ਜਿਹੜਾ ਤਰੀਕਾ ਹੈ ਉਹ ਹੈ ਕਿ ਹਰ ਰੋਜ਼ ਜੇਕਰ ਅੰਮ੍ਰਿਤ ਵੇਲੇ ਜਾਂ ਸਵੇਰੇ ਉੱਠਦੇ ਸਾਰ ਘਰ 'ਚੋਂ ਪੈਰ ਬਾਹਰ ਪਾਉਣ ਤੋਂ ਪਹਿਲਾਂ ਦਰਵਾਜ਼ੇ ਵਿੱਚ ਪਾਣੀ ਡੋਲ੍ਹਦੇ ਹੋ ਤਾਂ ਫਿਰ ਇਹਦੇ ਨਾਲ ਕੀਤਾ ਕਰਾਇਆ ਨਹੀਂ ਚੱਲਦਾ, ਕਿਉਂਕਿ ਖਵਾਜੇ ਦਾ ਪਹਿਰਾ ਹੋ ਹੀ ਜਾਂਦਾ। ਸੋ ਦੂਸਰੀ ਗੱਲ, ਜੋ ਇਹ ਚਿਰਾਗ ਕੀਤੇ ਜਾਂਦੇ, ਇਹ ਵੀ ਸਿਰਫ ਇੱਕ ਇਹੀ ਵਜ੍ਹਾ ਹੁੰਦੀ ਕਿ ਘਰ ਵਿੱਚ ਪਹਿਰਾ ਫਿਰਕਾ ਰਵੇ, ਮੇਨ ਦਰਵਾਜ਼ੇ 'ਤੇ ਮਾਲਕ ਦਾ ਪਹਿਰਾ ਰਵੇਗਾ ਅਤੇ ਅੰਦਰ ਕੋਈ ਚੀਜ਼ ਨਹੀਂ ਆਵੇਗੀ। ਕਈ ਸ਼ਨੀ ਦੇਵ ਜੀ ਦੇ ਨਾਮ ਦਾ ਚਿਰਾਗ ਰੋਸ਼ਨ ਕਰਦੇ ਆ ਦਰਵਾਜ਼ੇ ਵਿੱਚ, ਕਈ ਮੰਗਲਵਾਰ ਨੂੰ ਹਨੂੰਮਾਨ ਵੀਰ ਦੇ ਨਾਮ ਦਾ ਕਰ ਦਿੰਦੇ ਆ, ਸੋ ਕਈ ਮਾਂ ਲਕਸ਼ਮੀ ਦੇ ਨਾਮ ਦਾ ਕਰਦੇ। ਸੋ ਬਹੁਤ ਤਰੀਕਿਆਂ ਦੇ ਨਾਲ ਚਿਰਾਗ ਰੋਸ਼ਨ ਦਰਵਾਜ਼ੇ ਵਿੱਚ ਕੀਤਾ ਜਾਂਦਾ ਹੈ। ਸੋ ਇੱਥੇ ਇਹ ਕਵਾਂਗੇ, ਜੇਕਰ ਆਪਾਂ ਕੋਈ ਇਹੋ ਜਿਹਾ ਕਰਮ ਕਰਾਂਗੇ ਤੇ ਦੇਖਣ ਸੁਣਨ ਵਾਲਾ ਕਹਿ ਦਿੰਦਾ ਹੈ ਕਿ ਇਹ ਵਹਿਮੀ ਭਰਮੀ ਆ, ਇਹ ਇਸ ਤਰ੍ਹਾਂ ਦੇ ਤਰੀਕੇ ਅਪਣਾਉਂਦਾ ਹੈ। ਸੋ ਇਹਦੇ ਨਾਲੋਂ ਚੰਗਾ ਹੈ ਕਿ ਇੱਕ ਆਪਣੇ ਮਨ ਅੰਦਰ ਜੋਤ ਜਗਾ ਲਓ, ਮਨ ਵਿੱਚ ਇਹ ਗੱਲ ਨੂੰ ਧਾਰਨ ਕਰ ਲਓ ਕਿ ਇੱਦਾਂ ਦਾ ਕੁਝ ਵੀ ਨਹੀਂ ਹੋਣਾ। ਅਸੀਂ ਘਰ ਵਿੱਚ ਸੇਵਾ ਕਰਦੇ ਹਾਂ, ਘਰ ਦੇ ਅੰਦਰ ਉਹਨਾਂ ਦੇ ਸਰੂਪ ਰੱਖੇ ਹੋਏ ਆ, ਪੂਜਾ ਹੁੰਦੀ ਆ, ਸੇਵਾ ਹੁੰਦੀ ਆ, ਚਿਰਾਗ ਬੱਤੀ ਕਰਦੇ ਆ, ਤਾਂ ਇੱਦਾਂ ਦਾ ਕੁਝ ਹੋ ਹੀ ਨਹੀਂ ਸਕਦਾ। ਸਿਰਫ ਇੱਕ ਸੌਖਾ ਤਰੀਕਾ, ਆਪਣੇ ਮਾਲਕ ਦਾ ਨਾਮ ਲੈ ਕੇ ਇੱਕ ਬਾਲਟੀ ਪਾਣੀ ਹਰ ਰੋਜ਼ ਗੇਟਾਂ ਦੇ ਵਿੱਚ ਵਧਾਉਣਾ ਸ਼ੁਰੂ ਕਰ ਦਿਓ ਅਤੇ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ, ਕਿਸੇ ਦਾ ਕੀਤਾ ਕਰਾਇਆ ਨਹੀਂ ਚੱਲਦਾ। ਅਤੇ ਦੂਸਰਾ, ਆਪਣੇ ਦਰਬਾਰ ਵਿੱਚੋਂ ਜਲ ਚੱਕੋ, ਜਲ ਚੱਕ ਕੇ ਤੁਸੀਂ ਸਾਰੇ ਘਰ ਵਿੱਚ ਛਿੱਟਾ ਦੇ ਦੇਵੋ ਅਤੇ ਮੁੱਖਾਂ ਦੇ ਨਾਲ ਵਧਾ ਦੇਵੋ। ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕਿਸੇ ਦਾ ਕੀਤਾ ਕਰਾਇਆ ਚੱਲ ਜਾਵੇਗਾ। ਸੋ ਆਪਣੇ ਮਾਲਕ ਨੂੰ ਇੰਨਾ ਛੋਟਾ ਨਾ ਸਮਝਿਆ ਕਰੋ ਕਿ ਆਪ ਤੁਸੀਂ ਅੰਦਰ ਬੈਠੇ ਹੋ ਅਤੇ ਉਹਨਾਂ ਦੀ ਦਰਵਾਜ਼ੇ ਵਿੱਚ ਇੱਕ ਡਿਊਟੀ ਲਗਾ ਦਿੰਦੇ ਹੋ ਕਿ ਦਰਵਾਜ਼ੇ ਵਿੱਚ ਬਹਿ ਕੇ ਰਕਸ਼ਾ ਕਰੋ। ਸੋ ਉਹ ਤਾਂ ਇੱਕ ਉੱਚੀ ਪਦਵੀ ਦੇ ਮਾਲਕ ਨੇ। ਆਸਣ 'ਤੇ ਬਿਠਾਓ ਉਹਨਾਂ ਨੂੰ ਜਿੱਥੇ ਘਰ ਵਿੱਚ ਦਰਬਾਰ ਬਣਿਆ ਹੋਇਆ ਹੈ, ਨਾ ਹੀ ਕਿ ਇੱਧਰ ਉੱਧਰ ਬਚਨ ਕਰਕੇ ਉਹਨਾਂ ਦਾ ਪਹਿਰਾ ਲਿਜਾਓ। ਪਹਿਰਾ ਉਹਨਾਂ ਦਾ ਇੱਕ ਥਾਂ ਹੋ ਗਿਆ, ਸਮਝ ਲਓ ਸਾਰੇ ਘਰ ਵਿੱਚ ਹੀ ਪਹਿਰਾ ਆ। ਸੋ ਅਸੀਂ ਉਹਨਾਂ ਨੂੰ ਬਹੁਤ ਛੋਟਾ ਸਮਝਣ ਲੱਗ ਪੈਂਦੇ ਹਾਂ ਕਿ ਮੇਨ ਗੇਟਾਂ 'ਚ ਜਿੱਥੋਂ ਚੱਪਲਾਂ ਲੈ ਲੈ ਕੇ ਲੰਘਦੇ, ਉੱਥੇ ਉਹਨਾਂ ਦਾ ਚਿਰਾਗ ਰੋਸ਼ਨ ਕਰ ਦਿੰਦੇ ਹਾਂ, ਜੋ ਕਿ ਸਾਡੀ ਨਿਗਾਹ ਦੇ ਵਿੱਚ ਅਸੀਂ ਇਹਨਾਂ ਨੂੰ ਚੀਜ਼ਾਂ ਨੂੰ ਗਲਤ ਸਮਝਦੇ ਹਾਂ ਕਿ ਅਸੀਂ ਉਹ ਮਾਲਕ ਨੂੰ ਇੰਨਾ ਛੋਟਾ ਸਮਝ ਲੈਂਦੇ ਹਾਂ ਕਿ ਜਿੱਥੇ ਮਾਲਕਾ ਤੂੰ ਇੱਥੇ ਤੇਰੇ ਨਾਮ ਦਾ ਚਿਰਾਗ ਰੋਸ਼ਨ ਹੋ ਗਿਆ, ਤੇਰਾ ਇੱਥੇ ਹੀ ਪਹਿਰਾ ਹੋਵੇਗਾ। ਸੋ ਇੰਨਾ ਛੋਟਾ ਨਾ ਸਮਝੋ, ਉਹ ਬਹੁਤ ਪਾਵਰ ਦੇ ਮਾਲਕ ਆ, ਉਹ ਕੁਝ ਵੀ ਕਰ ਸਕਦੇ, ਉਹ ਕਿਤੇ ਵੀ ਬੈਠੇ ਹੋਣ, ਉਹਨਾਂ ਨੂੰ ਫਿਕਰ ਹੁੰਦਾ ਹੈ। ਸੋ ਸਿਰਫ ਅਸੀਂ ਇੱਕ ਮਨ ਵਿੱਚ ਯਾਦ ਕਰਨਾ ਹੈ ਪਰਮਾਤਮਾ ਨੂੰ, ਆਪਣੇ ਤੋਂ ਇੰਨਾ ਦੂਰ ਕਦੇ ਨਾ ਸਮਝੋ, ਉਹਨਾਂ ਨੂੰ ਆਪਣੇ ਪਾਸ ਹੀ ਸਮਝੋ, ਕਿਉਂਕਿ ਉਹ ਕਿਤੇ ਵੀ ਦੂਰ ਨਹੀਂ। ਜਦੋਂ ਤੁਸੀਂ ਮਨ ਵਿੱਚ ਉਹਨਾਂ ਨੂੰ ਪਿਆਰ ਦੇ ਨਾਲ ਬੁਲਾਉਣ ਦੀ ਕੋਸ਼ਿਸ਼ ਕਰੋਗੇ, ਉਹਨਾਂ ਨੇ ਤੁਹਾਡੇ ਅੰਦਰ ਬੈਠਿਆਂ ਨੇ ਹੀ ਤੁਹਾਨੂੰ ਸਵਾਲਾਂ ਦੇ ਜਵਾਬ ਦੇ ਦੇਣੇ। ਸੋ ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਸਮਝ ਵਿੱਚ ਆਈ ਹੈ, ਮਨ ਨੂੰ ਲੱਗੀ ਹੈ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਸਾਡੀ ਗੱਲ ਇਹ ਸਹੀ ਲੱਗੀ ਜਾਂ ਗਲਤ ਲੱਗੀ। ਕਹਿੰਦੇ ਕਿ ਚੰਗੀ ਲੱਗੀ ਤਾਂ ਬੰਨ੍ਹ ਲਈ ਪੱਲੇ, ਮਾੜੀ ਲੱਗੀ ਤਾਂ ਸੁੱਟ ਦੇਈਂ ਥੱਲੇ। ਸੋ ਬਾਕੀ ਇਹ ਤੁਹਾਡੇ ਤੇ ਹੈ ਕਿ ਤੁਸੀਂ ਕਿਸ ਸੋਚ ਦੇ ਨਾਲ ਚੱਲਣਾ ਹੈ।